ਪਈ ਆ, ਤੁਹਾਨੂੰ ਕਿੰਨੀ ਕੁ ਰਿਸ਼ਵਤ ਮਿਲੀ ਆ, ਤੁਹਾਡੀਆਂ ਕਿੰਨੀਆਂ ਕੁ ਤਰੱਕੀਆਂ ਹੋਣੀਆਂ ਵਾ, ਤੁਸੀਂ ਕੀ ਨਾਲ ਲੈ ਕੇ ਮਰਨਾ ਵਾ, ਇਹ ਵੀ ਦੱਸੋ ਨਾ ਕੀ ਨਾਲ ਲੈ ਕੇ ਮਰਨਾ ਵਾ। ਤੇ ਉਸ ਤੋਂ ਬਾਅਦ ਜੋ ਸ਼ੰਭੂ ਬਾਰਡਰ ਤੇ ਕੀਤਾ ਵਾ, ਉਹ ਵੀ ਇਹਨਾਂ ਨੇ ਹੱਦ ਤੋਂ ਵੱਧ ਕਰ ਦਿੱਤਾ। ਉਹ ਵੀ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਸਾਡੇ ਬਜ਼ੁਰਗ ਪਿਓਆਂ ਵਰਗੇ ਜਿਹੜੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਚਾਰਾਂ ਚਾਰਾਂ ਜਾਣਿਆਂ ਲੱਤਾਂ ਬਾਹਾਂ ਤੋਂ ਫੜ ਕੇ ਤੇ ਆਸੇ ਪਾਸੇ ਕੀਤੇ, ਤੇ ਪੱਗਾਂ ਵੀ ਲਾਹੀਆਂ ਤੇ ਭੈਣਾਂ ਦੀਆਂ ਚੁੰਨੀਆਂ ਵੀ ਲਾਹੀਆਂ ਤੇ ਭੈਣਾਂ ਨੂੰ ਵੀ ਨਾਲ ਜੇਲ੍ਹ ਦੇ ਵਿੱਚ ਘੱਲਿਆ ਤੇ ਵੀਰਾਂ ਆਗੂਆਂ ਨੂੰ ਵੀ ਘੱਲਿਆ। ਤੇ ਇਹਨਾਂ ਨੇ ਫੇਰ ਸ਼ੰਭੂ ਬਾਰਡਰ ਤੇ ਜੋ ਸ਼ੰਭੂ ਬਾਰਡਰ ਤੇ ਇਹਨਾਂ ਨੇ ਕੀਤਾ ਵਾ, ਇਹਨਾਂ ਨੂੰ ਪਹਿਲੇ ਇਹ ਪਤਾ ਹੋਣਾ ਚਾਹੀਦਾ ਕੰਧਾਂ ਤੇ ਕੱਢੀਆਂ ਅਸੀਂ, ਨਾਕਾਬੰਦੀ ਤੇ ਅਸੀਂ ਕੀਤੀ ਆ। ਤੇ ਜਿਹੜੇ ਕਹਿੰਦੇ ਬੜੇ ਦਲਾਲ ਜਿਹੜੇ ਵੱਡੇ ਹੈਗੇ ਆ ਆਪਣੇ ਜਾਂਦੇ ਆ ਉੱਥੇ ਜਾਣਾ ਵਾ, ਰਾਹ ਡੱਕਿਆ ਜਿਹਨਾਂ ਦਾ, ਕੀ ਉਹਨਾਂ ਨੂੰ ਕਹਿੰਦੇ ਹੈਗੇ ਆ, ਵਪਾਰੀ। ਵਪਾਰੀਆਂ ਦਾ ਰਸਤਾ ਬੰਦ ਕੀਤਾ ਤੇ ਵਪਾਰੀਆਂ ਦਾ ਰਸਤਾ ਬੰਦ ਅਸੀਂ ਕੀਤਾ, ਸਾਡਾ ਤੇ ਤੁਸੀਂ ਕੀਤਾ, ਤੇ ਵਪਾਰੀਆਂ ਦਾ ਅਸੀਂ ਕਿੱਥੋਂ ਕਰਨਾ? ਜੇ ਅਸੀਂ ਵਪਾਰੀਆਂ ਦਾ ਰਸਤਾ ਬੰਦ ਕੀਤਾ ਹੁੰਦਾ ਤੇ ਫਿਰ ਸਾਨੂੰ ਲੋੜ ਕੀ ਸੀ ਉੱਥੇ ਬਹਿਣ ਦੀ? ਜੇ ਰਸਤਾ ਖੁੱਲ੍ਹਾ ਹੁੰਦਾ ਤੇ ਸਾਨੂੰ ਲੋੜ ਕੀ ਸੀ ਉੱਥੇ ਬਹਿਣ ਦੀ? ਅਸੀਂ ਵੀ ਜਾਂਦੇ ਉੱਥੋਂ ਦੀ, ਅਸੀਂ ਵੀ ਸਗੋਂ ਲੰਘਦੇ, ਸਾਡਾ ਵੀ ਰਾਹ ਖੁੱਲ੍ਹਦਾ। ਤੇ ਜਾਣਾ ਤੇ ਅਸੀਂ ਹੁਣ ਵੀ ਹੈਗਾ ਵਾ, ਹੁਣ ਵੀ ਰਾਖੀ ਕਰ ਲਓ ਜਿੰਨੀ ਕੁ ਕਰ ਹੁੰਦੀ ਆ, ਰਾਤ ਜਾਗੋ ਦਿਨ ਜਾਗੋ। ਤੇ ਜਾਣਾ ਤੇ ਅਸੀਂ ਚੰਡੀਗੜ੍ਹ ਵੀ ਆ ਤੇ ਜਾਣਾ ਅਸੀਂ ਦਿੱਲੀ ਵੀ ਆ। ਕਿਤੇ ਤੁਹਾਡੇ ਦਿਲ 'ਚ ਵਹਿਮ ਨਾ ਹੋਵੇ, ਅਸੀਂ ਤਾਂ ਸਿਰਫ ਅਸੀਂ ਤੁਹਾਨੂੰ ਦੱਸਣ ਹੀ ਆਏ ਆ ਵੀ ਅਸੀਂ ਜਿੰਦੀਆਂ ਜਾਗਦੀਆਂ ਜ਼ਮੀਰਾਂ ਵਾਂ। ਅਸੀਂ ਇੱਕ ਮੁੱਠ ਇੱਕ ਜੁੱਟ ਹੋਣ ਵਾਲੇ ਆ। ਕਿਸਾਨ, ਸਿੱਖ, ਸਰਦਾਰ ਜੋ ਵੀਰ ਸਾਡੇ ਹੈਗੇ ਆ, ਇਹ ਮੌਤ ਤੋਂ ਨਹੀਂ ਡਰਦੇ। ਸਵਾ ਲੱਖ ਸੇ ਇੱਕ ਲੜੋ ਤਾਂਹੀਓ ਗੋਬਿੰਦ ਸਿੰਘ ਨਾਮ ਕਹਾਉ। ਅਸੀਂ ਆਪਣੀਆਂ ਜਿਹੜੀਆਂ ਜਾਨਾਂ ਵਾ ਤਲੀ ਤੇ ਰੱਖ ਕੇ ਆਏ ਆ, ਅਸੀਂ ਡਰਨ ਵਾਲੇ ਨਹੀਂ, ਸਾਨੂੰ ਮੌਤ ਦਾ ਕੋਈ ਡਰ ਨਹੀਂ, ਕੋਈ ਭੌ ਨਹੀਂ। ਤੇ ਆ ਜਿਹੜੇ ਮੇਰੇ ਵੀਰ ਪੁਲਿਸ ਵਾਲੇ ਹੈਗੇ ਆ, ਹਾਂ ਮੈਂ ਮੰਨਦੀ ਆ ਡਿਊਟੀ ਬਣਦੀ ਆ ਇਹਨਾਂ ਦੀ, ਕਰਨ ਆਪਣੀ ਡਿਊਟੀ, ਪਰ ਇਹ ਵੀ ਪਿਛਲਾ ਪਾਸਾ ਭੁੱਲ ਜਾਂਦੇ ਆ। ਇਹਨਾਂ ਨੂੰ ਜਿੱਦਾਂ ਨਚਾਈ ਜਾਂਦਾ ਇਹ ਨੱਚੀ ਜਾਂਦੇ ਆ। ਇਹ ਭਗਵੰਤ ਮਾਨ ਦਾ ਇਹਨੇ ਤਮਾਸ਼ਾ ਦੇਖਿਆ ਦੋ ਤਿੰਨ ਦਿਨ ਤੋਂ ਕਿ ਨਹੀਂ ਵੇਖਿਆ ਅਜੇ ਤੱਕ? ਜਿਹਨੇ ਭਗਵੰਤ ਮਾਨ ਦਾ ਤਮਾਸ਼ਾ ਨੱਚਦੇ ਨੇ ਦੇਖਣਾ ਕਿੱਦਾਂ ਟਪੂਸੀਆਂ ਮਾਰਨ ਡਿਆ ਵਾ। ਵੇਖਿਆ ਨਾ ਭੰਗੜਾ ਉਹਦਾ? ਇਹ ਇਹੋ ਹੀ ਕੁਛ ਕਰਨ ਜੋਗਾ ਵਾ, ਇਹ ਇਹੋ ਹੀ ਕੁਛ ਕਰਨ ਜੋਗਾ। ਇਹਦੇ ਗਲ 'ਚ ਪਾਤਾ ਵਾ ਸੰਗਲ, ਇਹਦੇ ਗਲ 'ਚ ਪਾਤਾ ਵਾ ਮੋਦੀ ਸਰਕਾਰ ਨੇ ਸੰਗਲ ਵੀ ਤੂੰ ਟੱਪੀ ਜਾ, ਜਿੰਨਾ ਕੁ ਤੇਰੇ ਕੋਲ ਟੱਪ ਹੁੰਦਾ ਟੱਪੀ ਜਾ। ਇੱਥੇ ਉਹੀ ਕਰਤੂਤਾਂ, ਹੋਰ ਇੱਥੇ ਕਰਤੂਤ ਕੋਈ ਨਹੀਂ ਹੈਗੀ। ਤੇ ਬਾਕੀ ਮੇਰੀਆਂ ਵੀਰਾਂ ਮੇਰੀਆਂ ਭੈਣਾਂ ਨੂੰ ਇਹ ਹੈਗਾ ਵੀ ਇੱਕ ਕਾਲ ਦੇ ਉੱਤੇ ਇਕੱਠੇ ਹੋ ਕੇ ਫਟਾਫਟ ਆ ਜਾਇਆ ਕਰੋ। ਤੇ ਬਾਕੀ ਜੋ ਸਾਡੇ ਪਿੰਡਾਂ 'ਚ ਆਉਣਗੇ ਨਾ ਬਰੇਕ ਜਿਹੜੇ ਆਪਣੇ ਹੈਗੇ ਆ ਆਮ ਪਾਰਟੀ ਦੇ, ਤੇ ਇਹਨਾਂ ਦਾ ਸਾਹਮਣਾ ਕਿੱਦਾਂ ਕਰਨਾ ਵਾ, ਤੇ ਤੁਸੀਂ ਇਹ ਨਾ ਸੋਚੋ ਕਿ ਸਾਨੂੰ ਹੁਣ ਇੱਕ ਨੂੰ ਇੱਕ ਤੋਂ ਪਤਾ ਲੱਗਦਾ, ਤੇ ਯਕਦਮ ਇਕੱਠੇ ਹੋ, ਜਿੱਥੇ ਵੀ ਹੁੰਦਾ ਉੱਥੇ ਇਕੱਠੇ ਹੋ ਕੇ ਤੇ ਇਹਨਾਂ ਦਾ ਸੇਵਾ ਪਾਣੀ ਕਰੋ ਜਿੰਨਾ ਵੱਧ ਤੋਂ ਵੱਧ ਕਰ ਹੁੰਦਾ। ਤੇ ਬਾਕੀ ਜਿੱਦਾਂ ਸਾਨੂੰ
ਚੁੱਕਦੇ ਨਾ ਸਾਡੇ ਆਗੂਆਂ ਨੂੰ, ਜਿੱਦਾਂ ਸਾਡੇ ਆਗੂਆਂ ਨੂੰ ਚੁੱਕਦੇ ਆ ਘਰਾਂ ਦੇ ਵਿੱਚੋਂ, ਤੇ ਉਸ ਟਾਈਮ ਵੀ ਭੈਣਾਂ ਦਾ ਫਰਜ਼ ਬਣਦਾ ਵਾ ਵੀ ਇੱਕ ਜੁੱਟ ਹੋ ਕੇ ਤੇ ਉਹਨਾਂ ਦੀਆਂ ਦੌੜਾਂ ਲਵਾਉਣੀਆਂ ਪੁਲਿਸ ਵਾਲਿਆਂ ਦੀਆਂ।
ਜਿਹੜੇ ਪੁਲਿਸ ਵਾਲੇ ਚੱਲ ਜਾਂਦੇ ਨਾ, ਉਹਨਾਂ ਦੀਆਂ ਦੌੜਾਂ ਲਵਾਉਣੀਆਂ ਵਾ। ਉਹ ਮਤਲਬ ਕਿ ਜਿਹੜੇ ਜਾ ਕੇ ਬੂਹੇ ਅਗਾੜੀ ਬਹਿੰਦੇ, ਚਾਹਾਂ ਮੰਗਦੇ ਆ, ਭੈਣ ਜੀ ਦੋ ਕੱਪ ਚਾਹ ਦੇ ਮਿਲ ਜਾਣਗੇ? ਹੈਂ, ਤੁਸੀਂ ਕਿਹੜੇ ਸਾਡੇ ਰਿਸ਼ਤੇਦਾਰ ਆਏ ਹੋ, ਤੁਹਾਨੂੰ ਚਾਹ? ਅਸੀਂ ਜੀ ਨੌਕਰੀ ਕਰਦੇ ਆ, ਸਾਡੀ ਤੇ ਡਿਊਟੀ ਬਣਦੀ ਆ, ਤੇ ਫਿਰ ਸਾਡੀ ਵੀ ਡਿਊਟੀ ਬਣਦੀ ਆ। ਤੁਸੀਂ ਵੀ ਉਹਨਾਂ ਦੀ ਚੰਗੀ ਪੇਸ਼ੀ ਲਿਆਉਣੀ ਆ, ਜਿਹੜੀ ਚੰਗੀ ਤਰ੍ਹਾਂ ਉਹਦਾ ਡਰਾਮਾ ਕਰਾਉਣਾ ਵੀ ਬੂਹੋਂ ਬਾਹਰ ਜਾ ਕੇ ਖਲੋਵੋ, ਜੇ ਮੇਰੀ ਰਾਖੀ ਕਰਨਾ ਹੋਵੇ, ਮੈਨੂੰ ਨਹੀਂ ਘਰੋਂ ਨਿਕਲਣਾ, ਨਜ਼ਰ ਬੰਦ ਕੀਤਾ ਵਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਕੱਲਾ ਕੱਲਾ ਨਾ ਮਾਰ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲਾ ਕੱਲਾ ਨਾ ਮਾਰ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲਾ ਕੱਲਾ ਨਾ ਮਾਰ ਖਾਓ, ਇਕੱਠੇ ਹੋ ਕੇ ਅੱਗੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੰਗ ਅਧੂਰੀ ਆ, ਇਹ ਕਦੇ ਵੀ ਨਹੀਂ ਲੜੀ ਜਾਣੀ। ਇਹ ਸਿਰ ਧੜ ਦੀ ਬਾਜੀ ਆ। ਤੇ ਇਹਨਾਂ ਸਰਕਾਰਾਂ ਦੇ ਘਰਾਂ ਦੇ ਬਾਰਾਂ ਦੇ ਮੂਹਰੇ ਬਹਿ ਕੇ ਅਸੀਂ ਇਹ ਕਹੀਏ ਕਿ ਸਾਡੇ ਨਾਲ ਤੁਸੀਂ ਧੱਕਾ ਬੜਾ ਕੀਤਾ, ਸਾਡਾ ਸਮਾਨ ਗਵਾਚ ਗਿਆ, ਸਾਨੂੰ ਤੁਸੀਂ ਧੱਕੇ ਮਾਰੇ ਨੇ ਜਾਂ ਡਾਂਗਾਂ ਮਾਰੀਆਂ, ਸਾਡੀਆਂ ਪੱਗਾਂ ਲਾਹੀਆਂ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਉੱਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ। ਜਾਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਤੇ ਕਿਤੇ ਤਰਸ ਖਾ ਜਾਣਗੇ। ਇਹਨਾਂ ਦੇ ਅੰਦਰ ਤਰਸ ਵਾਲਾ ਪਾਤਰ ਇਹ ਲੋਕ ਨਹੀਂ ਹੈ। ਇਹਨਾਂ ਦੀ ਟ੍ਰੇਨਿੰਗ ਬਹੁਤ ਤਗੜੀ ਆ, ਇਹ ਬਹੁਤ ਜ਼ਿਆਦਾ ਪੱਕੇ ਆ। ਆ ਜਿਹੜੇ ਸਾਡੇ ਨਾਲ ਸਾਡੇ ਹਿਫਾਜ਼ਤ ਵਾਸਤੇ ਲਾਏ ਹੋਏ ਨੇ, ਇਹ ਤੇ ਬਲੀ ਦੇ ਬੱਕਰੇ ਆ, ਇਹ ਤੇ ਪਿੰਜਰੇ ਦੇ ਤੋਤੇ ਆ, ਇਹ ਤੇ ਸਰਕਾਰ ਦੀ ਚੂਰੀ ਖਾਂਦੇ ਆ। ਫਿਰ ਜਿਹੜਾ ਚੂਰੀ ਪਾਵੇ, ਉਹ ਜੋ ਕਵੇ ਉਹ ਤੋਤੇ ਕੋਲੋਂ ਬੁਲਾ ਸਕਦਾ। ਇਹ ਬੋਲੀ ਬੋਲਣਗੇ, ਐ ਸਪਸ਼ਟ ਸਰਕਾਰ ਦੀ ਬੋਲਣਗੇ। ਜੇ ਕਿਤੇ ਸਰਕਾਰ ਕਹਿ ਦੇ ਕਿ ਗੋਡੇ ਟੇਕ ਕੇ ਇਹਨਾਂ ਨੂੰ ਮੱਥਾ ਟੇਕੋ ਕਿਸਾਨਾਂ ਨੂੰ, ਤੁਹਾਨੂੰ ਹੁਣੇ ਮੱਥਾ ਵੀ ਟੇਕਣਾ। ਜੇ ਕਿਤੇ ਪਿੱਛੋਂ ਆਰਡਰ ਆ ਗਿਆ ਕਿ ਇਹਨਾਂ ਨੂੰ ਡਾਂਗ ਫੇਰੋ, ਫਿਰ ਵਿੱਚ ਚਾਚਾ ਬੈਠਾ ਹੋਇਆ, ਜੇ ਕਿਤੇ ਬਾਪੂ ਇਹਦਾ ਬੈਠਾ ਹੋਇਆ, ਉਹਨੂੰ ਡਾਂਗ ਵੀ ਫੇਰਨਗੇ।
ਕਿਉਂਕਿ ਇਹ ਨੌਕਰੀ ਨਹੀਂ ਆ, ਇਹ ਤਾਨਾਸ਼ਾਹੀ ਦਬਾਅ ਦੇ ਥੱਲੇ ਉਹ ਗੁਲਾਮੀ ਆ ਜਿਹਦੇ ਵਿੱਚ ਕਦੇ ਸਮਾਜ ਦੇ ਪੱਖ ਦੀ ਗੱਲ ਇਹਨਾਂ ਲੋਕਾਂ ਦੇ ਵਿੱਚੋਂ ਨਿਕਲ ਹੀ ਨਹੀਂ ਸਕਦੀ। ਕਹਿੰਦੇ ਐਮਐਲਏ ਸਾਹਿਬ ਸਵੇਰ ਦੇ ਚਾਰ ਵਜੇ ਦੇ ਚਲੇ ਗਏ ਆ, ਆ ਇੱਥੇ ਹੀ ਤੁਰਿਆ ਫਿਰਦਾ, ਕਿਤੇ ਦੂਰ ਨਹੀਂ, ਕਿਤੇ ਬੈਠੇ ਫੰਕਸ਼ਨ ਕਰਦੇ ਹੋਣੇ ਆ, ਕਿਤੇ ਪਾਰਟੀ ਪੂਰਟੀ ਵੇਖ ਲੈਣਗੇ ਅੱਜ ਇੱਕ ਅੱਧੀ। ਕਿੰਨੀ ਦੇਰ ਭੱਜੋਗੇ? ਇਹ ਸਰਦਾਰੀ ਸਦਾ ਕਾਇਮ ਨਹੀਂ ਰਹਿਣੀ ਸਰਦਾਰ ਅਮਰਪਾਲ ਸਿੰਘ, ਇਹ ਸਰਦਾਰੀ ਕਾਇਮ ਨਹੀਂ ਰਹਿਣੀ। ਜਿਵੇਂ ਪੌੜੀ ਚੜ੍ਹੇ ਹੋ, ਇਸੇ ਪੌੜੀ ਦੇ ਨਾਲ ਤੁਸੀਂ ਮੋਹਰੇ ਡਿੱਗਣਾ। ਜਿਹੜਾ ਦਿਨ ਚੜ੍ਹ ਗਿਆ ਉਹ ਲੰਘ ਚਲਾ, ਸਤਾਈ ਤੁਹਾਡੇ ਵੱਲ ਤੁਰੀ ਆਉਂਦੀ ਆ। ਤੁਸੀਂ ਕਹਿੰਦੇ ਹੋ ਅੱਜ ਅਸੀਂ ਮਿਲਦੇ ਨਹੀਂ, ਤੁਸੀਂ ਇਹਨਾਂ ਦੀਆਂ ਵੱਟਾਂ ਦੇ ਧੱਕੇ ਖਾਂਦੇ ਫਿਰਨਾ, ਤੁਸੀਂ ਇਹਨਾਂ ਦੇ ਗੇਟਾਂ ਤੇ ਜਾ ਜਾ ਕੇ ਹੱਥ ਜੋੜਨੇ ਆ। ਜੇ ਸਾਲ ਹੈਗਾ ਤੁਹਾਡੇ ਕੋਲ ਇੱਕ ਹੋਰ। ਅਸੀਂ ਆਪ ਦੀ ਗੱਲ ਕਰੀ, ਮੈਂ ਕਹਿੰਦਾ ਸਾਨੂੰ ਇਹਦੇ ਤੇ ਵਿਸ਼ਲੇਸ਼ਣ ਕਰਨਾ ਚਾਹੀਦਾ ਕਿ ਜੋ ਸ਼ੰਭੂ ਤੇ ਖਨੌਰੀ ਤੇ ਵਾਪਰਿਆ ਉਹਦੇ ਪਿੱਛੇ ਕਾਰਨ ਕੀ ਨੇ। ਜੇ ਭਗਵੰਤ ਮਾਨ ਇਸ ਗੱਲ ਤੇ ਸ਼ਾਬਾਸ਼ ਲੈਂਦਾ ਕਿ ਮੈਂ ਖਾਲੀ ਕਰਾਤੇ, ਭਲਿਆ ਮਾਨਸਾ ਹੱਥ ਤੇਰੇ ਵੀ ਕੁਝ ਨਹੀਂ ਆਇਆ, ਤੂੰ ਤੇ ਭਰੋਸਾ ਹੀ ਗਵਾਇਆ ਹੈ, ਤੂੰ ਤੇ ਇਤਬਾਰ ਹੀ ਗਵਾਇਆ ਆ, ਹੱਥ ਤੇਰੇ ਕੁਝ ਨਹੀਂ ਆਇਆ। ਫੋਨ ਕੇਂਦਰ ਦੇ ਸਿੱਧੇ ਤੇਰੇ ਡੀਆਈਜੀ ਨੂੰ ਆਉਂਦੇ ਰਹੇ ਨੇ, ਤੇਰੇ ਡੀਆਈਜੀ ਨੂੰ, ਤੈਨੂੰ ਤਾਂ ਉਹਨਾਂ ਵਿੱਚ ਵੀ ਨਹੀਂ ਰੱਖਿਆ। ਤੇਰੀ ਤੇ ਉਹਨਾਂ ਨੇ ਇੰਨੀ ਕੁ ਵੈਲਿਊ ਵੀ ਪੁੱਟ ਨਹੀਂ ਕੀਤੀ ਕਿ ਚੱਲ ਸੂਬੇ ਦਾ ਮੁੱਖ ਮੰਤਰੀ ਆ, ਇਹਦੇ ਤੋਂ ਕੁਝ ਪੁੱਛ ਲਿਆ ਜਾਵੇ। ਤੂੰ ਤਾਂ ਆਪਣੇ ਆਪ ਦੇ ਵਿੱਚ ਇੱਕ ਬੁੱਤ ਬਣਿਆ, ਆਪਣੇ ਆਪ ਨੂੰ ਸ਼ਾਬਾਸ਼ ਦੇਣਾ ਕਿ ਮੈਂ ਬਾਰਡਰ ਖਾਲੀ ਕਰਾਏ ਨੇ। ਬਾਰਡਰ ਜਿੱਥੋਂ ਖਾਲੀ ਹੋਏ, ਅਸੀਂ ਇੰਨੀ ਕੁ ਸਮਝ ਰੱਖਦੇ ਆ ਕਿ ਇਹ ਧੁਨ ਵੱਜੀ ਕਿੱਥੋਂ ਆ, ਇਹ ਤੁਰੀ ਕਿੱਧਰੋਂ ਆ। ਤੁਹਾਨੂੰ ਸਿਰਫ ਇੰਨਾ ਕੁ ਦਰਦ ਜ਼ਰੂਰ ਹੋਇਆ ਕਿ ਕਿਤੇ ਕੇਂਦਰ ਤੇ ਕਿਸਾਨ ਆਪਸ ਦੇ ਵਿੱਚ ਲਾਗੇ ਲੱਗ ਨਾ ਜਾਣ। ਅੱਜ ਜਦੋਂ ਸਿਹਰਾ ਤੇਰੇ ਮੱਥੇ ਵੱਜ ਗਿਆ ਤੇ ਅਸੀਂ ਅੱਜ ਇੱਥੇ ਤੇਰੇ ਐਮਐਲਏ ਦੇ ਘਰ ਦੇ ਅੱਗੋਂ ਐਲਾਨ ਕਰਦੇ ਹਾਂ ਕਿ ਦਿੱਲੀ ਹਕੂਮਤ ਬਾਅਦ ਚ ਵੇਖੀ ਜਾਊਗੀ, ਪਹਿਲਾਂ ਪੰਜਾਬ ਦੀ ਹਕੂਮਤ ਨਾਲ ਨਜਿੱਠ ਕੇ ਫੇਰ ਹੀ ਸ਼ੰਭੂ ਟੱਪਾਂਗੇ।
ਬੋਲੇ ਸੋ ਨਿਹਾਲ।
ਹਰ ਹਾਲਤ ਟੱਪਾਂਗੇ। ਐ ਨਹੀਂ ਕਿ ਇੱਕ ਵਾਰੀ ਉੱਜੜ ਕੇ ਆਏ ਆ ਤੇ ਮੁੜ ਪੈਰ ਨਹੀਂ ਲੱਗੇ। ਸਾਡੇ ਲਈ ਸ਼ੰਭੂ ਸੰਤਾਲੀ ਬਣ ਗਈ ਆ।
ਸਾਡੇ ਲਈ ਸ਼ੰਭੂ ਹਿੰਦ ਤੇ ਪਾਕ ਬਣ ਗਿਆ ਤੇ ਹਰ ਹਾਲਤ ਪਰਤਾਂਗੇ, ਹਰ ਹਾਲਤ ਪਰਤਾਂਗੇ ਤੇ ਉਦੋਂ ਤੱਕ ਪਰਤਦੇ ਰਹਾਂਗੇ ਜਦੋਂ ਤੱਕ ਇਹ ਸਾਹ ਜਿਹੜੇ ਨੇ ਇਹਨਾਂ ਸਰੀਰਾਂ 'ਚ ਚੱਲਦੇ ਰਹਿਣਗੇ। ਸਾਡੇ 'ਚ ਇੱਛਾ ਸ਼ਕਤੀ ਕਿੰਨੀ ਆ ਲੜਨ ਦੀ, ਗੱਲ ਇਹਦੇ ਤੇ ਕਰੀਏ। ਧਰਨੇ ਤੇ ਆਏ ਆ, ਆ ਬੋਹੜ ਦੀ ਛਾਂ ਬੜੀ ਠੰਡੀ ਆ, ਸ਼ਮਸ਼ਾਨ ਘਾਟ ਆ, ਵੀਹ ਤੋਂ ਜ਼ਿਆਦਾ ਭਾਊ ਉਹਦੇ ਥੱਲੇ ਹੋਣੇ।
ਤੱਕ ਹਾਲਾਤ ਚਲੇ ਗਏ ਆ, ਸਾਨੂੰ ਆਪਣੇ ਚੁਣੇ ਹੋਏ ਵਿਧਾਇਕਾਂ ਦੇ ਬੂਹੇ ਅੱਗੇ ਬਹਿ ਕੇ ਪਿੱਟ ਸਿਆਪਾ ਕਰਨਾ ਪੈਣ ਡਿਆ। ਉਹਦਾ ਮ- ਆਗਾਜ਼, ਸ਼ੁਰੂਆਤ ਉਦੋਂ ਹੀ ਹੋ ਗਈ ਸੀ ਜਦੋਂ ਕਿਸਾਨਾਂ ਨੇ ਸ਼ੰਭੂ ਤੇ ਮੋਰਚਾ ਲਾਇਆ ਸੀ। ਦਿੱਲੀ ਨੂੰ ਜਾਂਦਿਆਂ ਪੰਜਾਬ ਸਰਕਾਰ ਨੇ ਰਾਹ ਰੋਕਿਆ। ਇਹ ਕਹਿਣਾ ਸਰਾਸਰ ਗਲਤ ਆ ਵੀ ਹਰਿਆਣਾ ਸਰਕਾਰ ਨੇ ਰਾਹ ਰੋਕਿਆ। ਪੰਜਾਬ ਦੀ ਹੱਦ ਦੇ ਅੰਦਰ ਹੀ ਉਹ ਕੰਧ ਬਣੀ, ਪੰਜਾਬ ਦੀ ਹੱਦ ਦੇ ਅੰਦਰ ਹੀ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵੱਜੇ ਤੇ ਪੰਜਾਬ ਦੀ ਹੱਦ ਦੇ ਅੰਦਰ ਹੀ ਲਾਠੀ ਚਾਰਜ ਹੋਇਆ, ਜ਼ਖਮੀ ਹੋਏ ਤੇ ਸਰਕਾਰ ਕਹਿ ਨਹੀਂ ਸਕੀ ਹਰਿਆਣੇ ਨੂੰ ਵੀ ਤੁਸੀਂ ਸਾਡੇ ਇਹ, ਸੂਬੇ ਦੀ ਹੱਦ ਦੇ ਅੰਦਰ ਆ ਕੇ ਇਹ ਕੁਝ ਕਿਉਂ ਕਰਦੇ ਹੋ। ਪਹਿਲੇ ਦਿਨੋਂ ਹੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਇਹ ਕਿਸਾਨੀ ਦੇ ਵਿਰੁੱਧ ਚੱਲਣ ਡਈ ਆ ਔਰ ਚਲਦੇ ਚਲਦੇ ਇੱਥੋਂ ਤੱਕ ਚਲੇ ਗਈ ਆ ਵੀ ਜੇ ਸੈਂਟਰ ਸਰਕਾਰ ਨੇ ਥਾਪੜਾ ਦਿੱਤਾ, ਇਹਨਾਂ ਗਾਂਹ ਖਾਕੀ ਨੂੰ ਥਾਪੜਾ ਦਿੱਤਾ ਤੇ ਹਾਲਾਤ ਬਦ ਤੋਂ ਬਦਤਰ ਹੋ ਗਏ ਆ। ਹੁਣ ਅ, ਸਾਡੇ ਪੰਜਾਂ ਪੰਜਾਂ ਦਸਾਂ ਦਸਾਂ ਰੁਪਈਆਂ ਦੀ ਜਿਹੜੀ ਅਸੀਂ ਸਹਾਇਤਾ ਇਕੱਠੀ ਕਰਕੇ ਜਿਹਨਾਂ ਇੰਨੇ ਤੰਬੂ ਬਣਾਏ ਸੀ ਆਪਣੇ, ਉਹਨਾਂ ਨੂੰ ਮਲੀਆ ਮੇਟ ਕਰਨ ਲੱਗਿਆ ਸਰਕਾਰ ਨੇ ਦਸ ਮਿੰਟ ਨਹੀਂ ਲਾਏ। ਔਰ ਇਹਦੇ ਨਾਲ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਤੇ ਹੋਇਆ ਹੀ ਆ, ਜਿਹੜਾ ਇਹਨਾਂ ਨੇ ਆਪਦਾ ਕਰ ਲਿਆ ਇਹਨਾਂ ਨੂੰ ਹੋਰ ਸਾਲ ਤੱਕ ਪਤਾ ਲੱਗ ਜੂਗਾ। ਰਿਪੋਰਟਾਂ ਆ ਰਹੀਆਂ ਵੀ ਹੁਣ ਸਾਡੇ ਪਿੰਡਾਂ 'ਚ ਜਰਾ ਤਗੜੇ ਹੋ ਕੇ ਆਇਓ। ਉਸੇ ਹੀ ਗੱਲ ਦੇ ਵਿਚਾਰਧਾਰਾ ਦੇ ਅੰਤਰਗਤ ਜਿਹੜਾ ਸਾਨੂੰ ਇਹਨਾਂ ਅਖਲਾਕੀ ਤੌਰ ਤੇ ਮਰ ਚੁੱਕੇ ਲੋਕਾਂ ਦੇ ਬੂਹੇ ਤੇ ਆ ਕੇ ਬਹਿਣਾ ਪਿਆ।
ਧੰਨਵਾਦ। ਆਪਣੇ ਗ੍ਰਹਿ ਦੇ ਸਾਹਮਣੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਹਰਵਿੰਦਰ ਸਿੰਘ ਮਸਾਨੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਪੰਜਾਬ ਭਰ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਲਗਭਗ ਬਾਹਠ ਜਗ੍ਹਾ ਦੇ ਉੱਤੇ ਇਹ ਮੰਤਰੀਆਂ ਤੇ ਐਮਐਲਏ ਦੇ ਘਰਾਂ ਦੇ ਬਾਹਰ ਜਿਹੜਾ ਆ ਇਹ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਉੱਨੀ ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਘਿਨਾਉਣੀ ਕਰਤੂਤ, ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਉਸ ਤੋਂ ਬਾਅਦ ਡਿਟੇਨ ਕਰ ਲੈਣਾ ਤੇ ਡਿਟੇਨ ਕਰਨ ਤੋਂ ਬਾਅਦ ਕਿਸਾਨਾਂ ਦੀ ਝੁੱਗੀ ਝੌਂਪੜੀਆਂ ਤੇ ਆਪਣਾ ਤਾਣਾ ਬਾਣਾ ਲੈ ਕੇ ਜੋ ਖਨੌਰੀ ਤੇ ਸ਼ੰਭੂ ਤੇ ਬੈਠੇ ਸੀ ਉਹਨੂੰ ਤਹਿਸ ਨਹਿਸ ਕਰ ਦੇਣਾ ਔਰ ਆਪਣੀ ਭਾਈਵਾਲੀ ਕੇਂਦਰ ਦੇ ਨਾਲ ਹੋਰ ਮਜ਼ਬੂਤ ਕਰਨੀ ਤੇ ਕਾਰਪੋਰੇਟ ਦੀ ਝੋਲੀ 'ਚ ਪੈ ਕੇ ਇਸ ਸੂਬੇ ਦਾ ਸੌਦਾ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਇਸ ਵਕਤ ਜਿਹੜਾ ਜਿੱਥੋਂ ਮੈਂ ਬਾਈਟ ਦੇ ਰਿਹਾ, ਇਹ ਸਰਦਾਰ ਅਮਰਪਾਲ ਸਿੰਘ ਐਮਐਲਏ ਸ਼੍ਰੀ ਹਰਗੋਬਿੰਦਪੁਰ ਉਹਨਾਂ ਦੇ ਪਿੰਡ ਕਿਸ਼ਨਕੋਟ ਤੋਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਅਮਨ ਸ਼ੇਰ ਸਿੰਘ ਕਲ ਸ਼ੈਰੀ ਕਲਸੀ, ਕਾਰਜਕਾਰੀ ਪ੍ਰਧਾਨ ਪੰਜਾਬ ਦੇ ਘਰ ਮੂਹਰੇ ਵੀ ਧਰਨਾ ਹੈ, ਪਠਾਨਕੋਟ ਕਟਾਰੂ ਚੱਕ ਦੇ ਸਾਹਮਣੇ ਤੇ ਕਟਾਰੂ ਚੱਕ ਸਾਹਿਬ ਦੇ ਘਰ ਦੇ ਸਾਹਮਣੇ। ਇਸੇ ਤਰ੍ਹਾਂ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਦਿੱਤਾ ਜਾ ਰਿਹਾ। ਤੇ ਹੁਣ ਦੀ ਖਬਰ ਦੇ ਅਨੁਸਾਰ ਲਾਡੀ ਧੌਂਸ ਐਮ ਐਲ ਏ ਧਰਮਕੋਟ, ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਗਰਦੀ ਕਰਦਿਆਂ ਹੋਇਆਂ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਨੂੰ ਉਹਨਾਂ ਦੇ ਸਪੀਕਰ ਮਾਈਕ ਵੀ ਲਾਹ ਕੇ ਆਪਣੀ ਕੋਠੀ ਦੇ ਅੰਦਰ ਲੈ ਕੇ ਗਏ ਤੇ ਸਾਡੇ ਜਥੇਬੰਦੀ ਦੇ ਤਿੰਨ ਆਗੂ ਜਿਹੜੇ ਨੇ ਉਹਨਾਂ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਬੇਇੱਜ਼ਤ ਕਰਦਿਆਂ ਹੋਇਆਂ ਧੂਹ ਕੇ ਆਪਣੇ ਅੰਦਰ ਆਪਣੇ ਜਿਹੜੇ ਮਹਿਲ ਕੋਠੀਆਂ ਬਣੀਆਂ ਹੋਈਆਂ ਉਹਨਾਂ ਦੇ ਵਿੱਚ ਲੈ ਕੇ ਗਏ ਆ। ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਦੀ ਇਸ ਤਾਨਾਸ਼ਾਹੀ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ, ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿੰਦੇ ਹਾਂ। ਬਿਲਕੁਲ ਤਿੰਨ ਆਗੂ ਜੇ ਤੁਸੀਂ ਖਿੱਚ ਕੇ ਅੰਦਰ ਲੈ ਗਏ ਹੋ ਤੇ ਉਹਨਾਂ ਨੂੰ ਨਾ ਛੱਡਿਆ ਜਾਵੇ। ਜੇਕਰ ਲੋਕਾਂ ਦੇ ਵਿੱਚ ਇਸ ਰਵੱਈਏ ਦੇ ਪ੍ਰਤੀ ਕੋਈ ਤਾਕਤ ਹੋਊਗੀ ਤੇ ਲੋਕ ਉਹਨਾਂ ਨੂੰ ਲੈ ਆਉਣਗੇ। ਇਹ ਤਾਨਾਸ਼ਾਹੀ ਰਵੱਈਆ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਰਕਾਰ ਨੂੰ ਸਾਡਾ ਸਾਫ਼ ਸੁਨੇਹਾ ਜੀ।
ਸਰ, ਜਿਹੜਾ ਕੋਈ ਕੇਂਦਰ ਵੱਲੋਂ ਹੁਣ ਤੱਕ ਦੀ ਕੋਈ ਮੀਟਿੰਗ ਦਾ ਤੁਹਾਨੂੰ ਕੋਈ ਸੱਦਾ ਆਇਆ ਇਸ ਸੰਬੰਧ ਵਿੱਚ?
ਉੱਨੀ ਮਾਰਚ ਦੀ ਮੀਟਿੰਗ ਤੋਂ ਬਾਅਦ ਅਗਲੀ ਡੇਟ ਜਿਹੜੀ ਸੀ ਉਹ ਚਾਰ ਮਈ ਜਿਹੜੀ ਸੀ ਉਸ ਦਿਨ ਹੀ ਤੈਅ ਹੋ ਗਈ ਸੀ, ਜਿਹਦੇ ਵਿੱਚ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੇ ਇਹ ਗੱਲ ਕਹੀ ਸੀ ਕਿ ਬਾਕੀ ਵੀ ਸੂਬਿਆਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਅਗਲੀ ਮੀਟਿੰਗ ਜਿਹੜੀ ਆ ਉਹ ਚਾਰ ਮਈ ਨੂੰ ਇਸੇ ਸਥਾਨ ਤੇ ਕੀਤੀ ਜਾਵੇਗੀ। ਕੁਝ ਸੂਤਰਾਂ ਦੇ ਅਨੁਸਾਰ ਉਹ ਮੀਟਿੰਗ ਦੀ ਤਰੀਕ ਜਿਹੜੀ ਆ ਉਹ ਚਾਰ ਮਈ ਤੋਂ ਚੌਦਾਂ ਮਈ ਕੀਤੀ ਗਈ ਆ ਔਰ ਚੌਦਾਂ ਮਈ ਨੂੰ ਮੀਟਿੰਗ ਦਾ ਸਥਾਨ ਜਿਹੜਾ ਉਹ ਪਹਿਲੇ ਵਾਲਾ ਹੀ ਨਿਸ਼ਚਿਤ ਕੀਤਾ ਗਿਆ ਜੀ।
ਹੈ।
ਧੰਨਵਾਦ।